ਹਾਂਜੀ, ਨਵੀਂ ਸਵੇਰ ਦੇ ਨਾਲ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਦਿਨ 13 ਸਤੰਬਰ ਸ਼ਨੀਵਾਰ ਦਾ 2025, ਤੇ ਆਪਾਂ ਅੱਜ ਜਾਵਾਂਗੇ ਨਵਾਤਪੁਰ ਵੱਲ ਨੂੰ, ਮਨੀਸ਼ ਕੌਸ਼ਲ ਹੋ ਰਿਹਾ ਬਾਈ ਦੇ ਢਾਬੇ ਤੇ। 140 ਕਿਲੋਮੀਟਰ ਅਜੇ ਪਹੁੰਚਿਆ ਤਾਂ ਠੀਕ ਆ, ਬਾਕੀ ਨਹੀਂ ਨਾਲ ਦੇ ਸਾਥੀ ਥੋੜ੍ਹੀ ਜਿਹੀ ਤਬੀਅਤ ਡਿਮ ਹੈ, ਕੋਈ ਦਿੱਕਤ ਨਹੀਂ। ਤੇ ਬਾਕੀ ਫੋਨ ਡਿੱਗਦਾ ਡਿੱਗਦਾ ਬਚਿਆ ਹੁਣ। ਬਾਕੀ ਉੱਥੇ ਹੀ ਸਕੂਲ ਵਾਲੇ ਗੁਰਦੁਆਰਾ ਸਾਹਿਬ ਆਪਾਂ ਰੁਕੇ ਸੀਗੇ ਰਾਤ ਆ ਕੇ ਆਰਾ। ਬਾਕੀ ਸਮਾਨ ਵਗੈਰਾ ਆਪਣਾ ਤਿਆਰ ਹੈ। ਫਿਰ ਤੋਂ ਉਹੀ ਗੁਰਦੁਆਰਾ ਸਾਹਿਬ ਤੋਂ ਚੱਲਦੇ ਹੋਏ ਆਪਾਂ ਨੌਬਾਤਪੁਰ ਵੱਲ ਨੂੰ। ਰੋਟੀ ਬਈ ਖਾ ਲਈ ਆ, ਹੁਣ ਦੁਬਾਰੇ ਚੱਲਦੇ ਹਾਂ। ਆਪਣਾ 70 ਕਿਲੋਮੀਟਰ ਰਹਿ ਗਿਆ, ਮਨੀਸ਼ ਕੋਲੇ ਪਹੁੰਚ ਜਾਂਗੇ ਅੱਜ। ਬਾਕੀ ਸਾਈਕਲਾਂ ਬਾਹਰ ਖੜੀਆਂ ਨੇ ਤੇ ਵਧੀਆ ਅੱਜ ਮੌਸਮ ਵੀ ਸਹੀ ਹੈ, ਇੰਨਾ ਕੋਈ ਔਖਾ ਨਹੀਂ, ਵਧੀਆ ਚੱਲੀ ਜਾਂਦਾ ਸਾਰਾ। ਸ਼ਾਮ ਦਾ ਪ੍ਰਸ਼ਾਦਾ ਆ ਚੁੱਕਿਆ ਆਪਣਾ ਤੇ ਆ ਬਾਈ ਹੈ। ਆਪਾਂ ਚੱਲ ਮਾੜੀ ਜਿਹੀ ਬਈ ਬਾਰਿਸ਼, ਮਤਲਬ ਕਿ ਮੀਂਹ ਪੈਣ ਲੱਗਾ ਸੀ ਤਾਂ ਰੁਕ ਗਏ ਸੀਗੇ। ਤੇ ਬਾਕੀ ਕੋਈ ਦਿੱਕਤ ਨਹੀਂ, ਆਪਾਂ ਕੱਲ੍ਹ ਨੂੰ ਮਨੀਸ਼ ਕੋਲੇ ਪਹੁੰਚ ਜਾਂਗੇ ਤੇ ਫਿਰ ਆਪਣਾ ਕਰਦੇ ਹਾਂ ਆਪਣਾ ਪੈੜਾ ਸ਼ੁਰੂ ਦੁਬਾਰਾ ਤੋਂ। ਵੈਸੇ ਸ਼ੁਰੂ ਹੀ ਹੈ ਆਪਣੀ ਸਟੇ ਹੀ ਇੱਥੇ ਦੀ। ਅੱਜ 100 ਕਿਲੋਮੀਟਰ ਦੇ ਕਰੀਬ ਆਪਾਂ ਪੈਡਲਿੰਗ ਕਰ ਲਈ ਸੀ। ਬਾਕੀ ਹੁਣ ਪ੍ਰਸ਼ਾਦਾ ਛਕਣ ਦੀ ਵਾਰੀ ਆਈ ਆ ਤੇ ਬਾਈ ਸਰਵ ਕਰ ਰਹੇ ਆ ਤੇ ਆ ਬਾਈ ਜੀ ਚੌਲ ਜੀ। ਟੇਸਟ ਤਾਂ ਹੈ ਬਾਈ। ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ 14 ਸਤੰਬਰ ਤੇ ਸਤਿ ਸ਼੍ਰੀ ਅਕਾਲ। ਤੇ ਅੱਜ ਦਿਨ ਐਤਵਾਰ ਤੇ ਆਪਾਂ ਚੱਲੇ ਆਂ ਅੱਜ ਨਵਾਤਪੁਰ। ਕੱਲ੍ਹ ਆਪਾਂ ਰੁਕ ਗਏ ਸੀ, ਮੀਂਹ ਹਨੇਰੀ ਝੱਖੜ ਸਭ ਕੁਝ ਚੱਲ ਪਿਆ ਸੀ ਤਾਂ ਕਰਕੇ। ਤੇ ਤਿਆਰ ਆ ਭਾਈ, ਟਾਈਮ ਹੋ ਚੁੱਕਿਆ ਮੈਨੂੰ ਲੱਗਦਾ 6 ਵੱਜ ਗਏ ਨੇ। ਅੱਜ ਆਪਾਂ ਟਾਈਮ ਦੇ ਨਾਲ ਹੀ ਨਿਕਲ ਜਾਣਾ। ਕੋਈ ਵੀ ਸਮਾਨ ਵੀ ਨਹੀਂ ਲਾਇਆ ਸਾਈਕਲਾਂ ਤੋਂ, ਆਈਂ ਬੰਨਿਆ ਪਿਆ, ਲੈਸਾਂ ਗੱਡੀਆਂ ਪੂਰੀਆਂ। ਤੇ ਚਲੋ ਚੱਲਦੇ ਆਂ।
ਪੈਸੇ ਵਗੈਰਾ ਆਪਣਾ ਬਿੱਲ ਬਣਿਆ ਸੀ 940 ਰੁਪਈਏ। ਤੇ ਸਵੇਰ ਦਾ ਸਮਾਂ ਹੋ ਚੁੱਕਿਆ ਭਾਈ ਜੀ, ਚੱਲੇ ਆ ਪੌੜੀਆਂ ਤੋਂ ਥੱਲੇ ਨੂੰ। ਆਪਾਂ ਰੁਕੇ ਸੀ ਅੱਜ ਰਾਤ ਕਿੰਗ ਮੈਰਿਜ ਹੋਟਲ ਤੇ, ਕਿ ਹਾਲ ਹੈ ਹੋਟਲ ਕਿੰਗ ਵਾਲਿਆਂ ਦੇ ਭਾਈ। ਤੇ ਬਾਕੀ ਸ਼ਟਰ ਖੋਲ ਰਿਹਾ ਹੈ। ਤੇ ਫੇਰ ਅੱਜ ਸੋਹਣੀ ਜਿਹੀ ਸਵੇਰ ਤੇ ਚਿੜੀਆਂ ਦੀ ਚਹਿਚਹਾਟ ਦੇ ਨਾਲ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦਿਨ ਐਤਵਾਰ ਦਾ 14 ਸਤੰਬਰ 2025 ਤੇ ਸਾਈਕਲ ਖੜੇ ਨੇ ਆਪਣੇ। ਓ ਭਾਈ ਚੱਲਦੇ ਆ। ਹਾਂ ਹਾਂ ਬਾਈ, ਸਾਰਾ ਉਵੇਂ ਹੀ ਪਿਆ, ਕੋਈ ਛੇੜਖਾਨੀ ਨਹੀਂ ਕਰੀ ਕਿਸੇ ਨੇ, ਵਧੀਆ ਭਰੋਸੇਮੰਦ ਲੋਕ ਸੀ। ਹਾਂਜੀ ਬਾਈ, ਨਿਕਲ ਚੁੱਕੇ ਆ ਫੇਰ ਤੋਂ, ਹਜੇ ਸੂਰਜ ਵੀ ਨਹੀਂ ਨਿਕਲਿਆ ਤੇ ਅੱਜ ਬਹੁਤ ਸੋਹਣਾ ਲੱਗ ਰਿਹਾ ਇਹਨੇ ਠੰਡੇ ਠੰਡੇ ਨਿਕਲ ਕੇ ਤੇ ਚਾਲੇ ਪਾਤੇ ਆ। ਇਸ ਟਾਈਮ ਬਿਹਾਰ ਵਾਲਾ ਬਾਰਡਰ ਆਪਾਂ ਕ੍ਰਾਸ ਕਰਨ ਲੱਗੇ ਆ ਤੇ ਯੂਪੀ ਦੇ ਵਿੱਚ ਐਂਟਰ ਹੋ ਜਾਂਗੇ ਬਾਈ। ਆਹ ਦੇਖੋ ਸਾਰਿਆਂ ਦੇ ਵੀ ਬਿਲਟੀ ਬੁਲਟੀ ਚੈੱਕ ਕਰਕੇ ਟਪਾਉਣਗੇ ਇਹਨਾਂ ਨੂੰ। ਤੇ ਜਿਹੜਾ ਇਹਨਾਂ ਤੋਂ ਭਾਈ ਪਰਚੀ ਲੈਣੀ ਹੈ 500 ਹਜ਼ਾਰ ਦੀ ਲੋਡ ਅਨਲੋਡ ਦੀ, ਉਹ ਵੀ ਲੈ ਲੈਣਗੇ। ਬਾਕੀ ਆਪਣੇ ਪੰਜਾਬੀ ਵੀਰਾਂ ਦੀਆਂ ਗੱਡੀਆਂ ਬਥੇਰੀਆਂ ਖੜੀਆਂ। ਆਹ ਦੇਖੋ ਯਾਦਵ ਹੋਰੀ ਖੜੇ ਭਾਈ ਸਾਰੇ ਹਨਾ। ਨਾਲੇ ਬਸ ਆਪਣਾ 16 ਕਿਲੋਮੀਟਰ ਦਾ ਸਫ਼ਰ ਰਹਿ ਗਿਆ ਤੇ ਰਾਹੁਲ ਚਾਏ ਐਂਡ ਨਾਸ਼ਤਾ ਦੁਕਾਨ ਤੇ ਆਪਾਂ ਰੁਕੇ ਆ ਤੇ ਬਟਰ ਗੋਲਡ ਵੀ ਸਾਡੇ ਪੈਰੀ ਪੈ ਗਏ ਨੇ ਵੀ ਸਾਨੂੰ ਖਾ ਲਓ ਭਾਈ। ਅਸੀਂ ਕਿਹਾ ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਵੀ ਖਾਵਾਂਗੇ। ਤੇ ਬਾਕੀ ਵਧੀਆ ਚੱਲੀ ਜਾਂਦਾ। ਅੱਜ ਸਵੇਰੇ 6 ਦੀ ਨਿਕਲਿਆ ਸੀ ਆਪਾਂ, 38 39 ਕਿਲੋਮੀਟਰ ਦਾ ਆਪਾਂ ਸਫ਼ਰ ਅੱਜ
ਧੁੱਪ ਚੜ੍ਹਨ ਤੋਂ ਪਹਿਲਾਂ।
ਕੱਢ ਲਿਆ। ਧੁੱਪ ਚੜ੍ਹਨ ਤੋਂ ਪਹਿਲਾਂ ਨਹੀਂ, ਆਪਾਂ ਇਸ ਵੇਲੇ ਤੁਰਦੇ ਹੁੰਦੇ ਆ 8 ਵਜੇ ਦੇ ਕਰੀਬ, ਤੁਹਾਨੂੰ ਸਾਰਿਆਂ ਨੂੰ ਹੀ ਪਤਾ। ਬਾਕੀ ਸਾਰੇ ਹੁਣ ਇੱਥੇ ਨਾਸ਼ਤਾ ਨੂਸ਼ਤਾ ਪੂਰੀਆਂ ਤੋਂ ਸ਼ੁਰੂ ਹੁੰਦਾ ਇਹਨਾਂ ਦਾ ਦਿਨ ਤੇ ਪੂਰੀਆਂ ਦੀ ਖਤਮ ਹੁੰਦਾ ਭਾਈ। ਆਹੀ ਛੋਟੇ ਛੋਟੇ ਕੁੱਲੜ ਜੇ। ਤੇ ਇੱਕ ਮਿੰਟ ਬਾਈ ਕੈਮਰਾ ਘੁਮਾਉਣਾ। ਮਨੀਸ਼ ਕੋਲੇ ਜਾ ਕੇ ਸਟੀਲ ਵਾਲੇ ਗਲਾਸ ਫੁੱਲ ਭਰ ਕੇ ਪੀਵਾਂਗੇ, ਉਹਨਾਂ ਨਾਲ ਹੀ ਆਪਾਂ ਨੂੰ ਸਵਾਦ ਆਉਂਦਾ। ਇਹ ਮੇਰੇ ਇੱਧਰ ਜਾੜ ਨਾ ਖੋਖਲੀ ਆ, ਉਹਦੇ ਦੇ ਵਿੱਚ ਹੀ ਰਹਿ ਜਾਂਦਾ।
ਬਾਕੀ ਇੱਧਰ ਗੋਲਡੀ।
ਇਹ ਕੂਲਰ ਠੀਕ ਹੈ, ਇਹਦੇ ਚ ਬਿਸਕੁਟ ਡੁੱਬਦਾ।
ਚਾਹ ਪੀਣ ਤੋਂ ਬਾਅਦ ਫੇਰ ਤੋਂ ਆਪਾਂ ਚੱਲ ਪਏ ਹਾਂ ਤੇ ਹੁਣ ਆਪਾਂ 16 ਕੁ ਕਿਲੋਮੀਟਰ ਹੋਰ ਜਾਣਾ, ਉਹ ਤੋਂ ਬਾਅਦ ਆਪਾਂ ਰੁਕ ਜਾਣਾ, ਕਿਉਂਕਿ ਆਪਾਂ ਮਨੀਸ਼ ਕੋਲੇ ਅੱਜ ਦਾ ਦਿਨ ਕੱਢਣਾ ਵਾ ਤੇ ਹੋਰ ਕੁਝ ਨਹੀਂ ਭਾਈ। ਚੱਲਦੇ ਆਂ ਹਾਲੇ। ਬਾਕੀ ਸਾਜਰੇ ਨਿਕਲੇ ਆਏ ਸੀ ਆਪਾਂ, ਵਧੀਆ ਠੰਡੇ ਜਿਹੇ ਮੌਸਮ 'ਚ ਆਪਾਂ 40-42 ਕਿਲੋਮੀਟਰ ਅੱਜ ਕਰ ਲੈਣਾ ਪੂਰਾ। ਹੁਣ ਤਾਂ ਹੀ ਹੋ ਗਿਆ ਹੋਣਾ ਬਾਈ ਮੈਨੂੰ ਲੱਗਦਾ, ਬਾਕੀ ਦੇਖਦੇ ਆਂ ਜਾ ਕੇ। ਪਹੁੰਚ ਗਏ ਫਿਰ ਤੋਂ ਅਨੰਦਪੁਰ ਸਾਹਿਬ ਮਨੀਸ਼ ਬਾਈ ਕੋਲੇ, ਤੇ ਉਹ ਵੀ ਲਈ ਆਉਂਦਾ ਬਾਈ, ਠੰਡਾ ਪਾਣੀ ਲਈ ਆਉਣਾ ਮੁੰਡਾ। ਮਨੀਸ਼ ਬਾਈ ਨੇ ਆਪਣੇ ਵਾਸਤੇ ਸਪੈਸ਼ਲ ਪਨੀਰ ਦੀ ਸਬਜ਼ੀ ਬਣਾਈ ਬਾਈ, ਮਨੀਸ਼ ਦਾ ਬਹੁਤ ਬਹੁਤ ਧੰਨਵਾਦ। ਹੁਣ ਆਪਣੇ ਵਾਸਤੇ ਲੱਸੀ ਬਣਾ ਰਿਹਾ ਬਾਈ, ਇਹ ਵੀ ਬਾਈ ਨੇ ਸੈਲਫ ਕੁਕਿੰਗ ਕਰਕੇ ਆਪ ਬਣਾਈ ਆ ਆਪਣੇ ਖਾਤਰ। ਤੇ ਬਾਕੀ ਚਲੋ ਵਧੀਆ ਬਾਈ ਦੇ ਬਰਕਤ ਦੇਵੇ ਹਨਾ ਮਹਾਰਾਜ, ਯਾਰ ਇੰਨਾ ਕਰ ਰਿਹਾ ਆਪਣਾ। ਨਾਲੇ ਆਪਾਂ ਮਿਲ ਹੁਣ ਦੂਜੀ ਵਾਰੀ ਰਹੇ ਆ, ਚੱਲ ਫੇਰ ਵੀ ਹੁਣ ਬਾਈ ਨੂੰ ਆਪਾਂ ਮਿਲਦੇ ਹੀ ਰਵਾਂਗੇ, ਕਿਉਂਕਿ ਬਹੁਤ ਸੋਹਣਾ ਸੁਭਾਅ। ਤੇ ਪਹਿਲਾਂ ਗਿਟਾਰਾਂ ਨੂੰ ਆ ਦੇਖੋ ਭੁਜੀਆ ਪਾ ਕੇ ਹਟਿਆ ਬਾਈ। ਮਨੀਸ਼ ਬਾਈ ਵੱਲੋਂ ਅੱਜ ਫੇਰ ਬਹੁਤ ਸਾਰਾ ਪਿਆਰ ਅਨਾਨਾਸ ਦੇ ਜੂਸ ਦੇ ਨਾਲ। ਤੇ ਬਾਕੀ ਵਧੀਆ ਅੱਜ ਸੌਂ ਕੇ ਉੱਠਿਆ ਹੁਣੇ ਹੁਣੇ ਤੇ ਇੱਧਰ ਨੂੰ ਲੈ ਆਇਆ ਬਾਈ, ਕਹਿੰਦਾ ਆ ਜਾਓ ਬਾਜ਼ਾਰ ਵੱਲ ਨੂੰ।
ਬਾਜ਼ਾਰ।
ਚਲੋ ਕੋਈ ਦਿੱਕਤ ਨਹੀਂ, ਜਾਨ ਵੀ ਜ਼ਰੂਰੀ। ਬਾਜ਼ਾਰ 'ਚ ਘੁੰਮਣ ਤੋਂ ਬਾਅਦ ਹੁਣ ਆ ਗਈ ਸੀ ਲੰਗਰ ਛਕਣ ਦੀ ਵਾਰੀ ਸੀ ਪ੍ਰਸ਼ਾਦਾ। ਤੇ ਮਨੀਸ਼ ਨੇ ਸਪੈਸ਼ਲ ਆਪਣੇ ਵਾਸਤੇ ਫੇਰ ਪਨੀਰ ਵਾਲੀ ਸੇਬ ਭਾਜੀ ਬਣਾ ਕੇ ਦਿੱਤੀ ਆ, ਤੇ ਬਾਈ ਘਿਓ ਦਾ ਡੋਲੂ ਵੀ ਧਰ ਕੇ ਗਿਆ ਵੀ ਸਾਰਾ ਤੁਸੀਂ ਖਾਇਓ, ਪਰ ਆਪਾਂ ਇੱਕ ਇੱਕ ਚਮਚਾ ਹੀ ਪਾਇਆ, ਠੀਕ ਹੈ। ਤੇ ਬਾਕੀ ਚਲੋ ਹੁਣ ਛਕਦੇ ਆ। ਬਹੁਤ ਬਹੁਤ ਧੰਨਵਾਦ ਬਾਈ ਦਾ ਫੇਰ ਤੋਂ। ਤੇ ਬਸ ਕੱਟ ਦੇ।